ਨੁਕਸਾਨ ਸਾਡੇ ਪਿੰਡ 'ਚ ਬਹੁਤ ਹੋ ਚੁੱਕਿਆ ਹੈ। ਸੌ ਏਕੜ ਤੋਂ ਡੇਢ ਸੌ ਏਕੜ ਤੱਕ ਤਾਂ ਸਾਨੂੰ ਮਤਲਬ ਕਨਫਰਮ ਹੈ, ਇਸ ਤੋਂ ਵੱਧੇ ਹੋਊਗਾ, ਘੱਟ ਨਹੀਂ ਹੈਗਾ। ਇਹ ਗੱਲ ਹਾਲਾਤਾਂ ਦੀ ਗੱਲ, ਹਾਲਾਤ ਆ ਜੀ, ਪਰਿਵਾਰ ਦੇ ਵਿੱਚ ਇੱਕ ਸੋਗ ਵਾਲੀ ਲਹਿਰ ਚੱਲ ਰਹੀ ਹੈ ਜੀ, ਇਹੀ ਲਾ ਲਓ ਤੁਸੀਂ, ਕਿਉਂਕਿ ਸਾਰਾ ਪਰਿਵਾਰ ਟੋਟਲ ਖੇਤੀ ਤੇ ਹੈ ਜੀ।
ਸਾਰਾ ਇਸ ਤਰ੍ਹਾਂ ਦੀਆਂ ਦਵਾਈਆਂ ਅਸੀਂ ਕਰਤੀਆਂ ਜਿਹੜੀ ਜਿਹੜੀ ਉਹਨਾਂ ਨੇ ਕਰੀਆਂ ਕਹੀਆਂ ਨੇ, ਪਰ ਫਾਇਦਾ ਇੱਕ ਵੀ ਨਹੀਂ ਹੋਇਆ ਸਾਨੂੰ ਜੀ। ਉਲਟਾ ਤੁਹਾਡੇ ਸਾਹਮਣੇ ਬੁਰਾ ਹਾਲ ਆ। ਹੁਣ ਜੇ ਅਸੀਂ ਇਹਨੂੰ ਅੱਗ ਲਾਵਾਂਗੇ ਤਾਂ ਮਹਿਕਮੇ ਵਾਲੇ ਉਹਦੀ ਆ ਜਾਣਗੇ। ਹੁਣ ਤੱਕ ਕੋਈ ਨਹੀਂ ਆਇਆ ਜੀ। ਸੈਟਲਾਈਟ ਨਾਲ ਉਹਦੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਗ ਲੱਗ ਗਈ। ਹੁਣ ਉਹਨਾਂ ਨੂੰ ਸੈਟਲਾਈਟ ਨਾਲ ਇਹ ਨਹੀਂ ਦਿੰਦਾ ਵੀ ਜੀਰੀ ਖਰਾਬ ਹੋਈ ਪਈ ਹੈ।
ਕੀ ਨਾਮ ਹੈ ਜੀ?
ਗੁਰਿੰਦਰ ਸਿੰਘ ਹੈ ਜੀ ਨਾਮ।
ਪਿੰਡ ਕਿਹੜਾ ਜੀ?
ਭੱਟੀਵਾਲ ਕਲਾਂ ਜੀ।
ਗੁਰਿੰਦਰ ਜੀ, ਅ, ਬੜੀਆਂ ਆਸਾਂ ਹੁੰਦੀਆਂ ਜਦੋਂ ਫਸਲ ਪੱਕਦੀ ਹੈ, ਪਰ ਕੀ ਲੱਗ ਰਿਹਾ ਹੁਣ ਫਸ ਪੱਕੀ ਫਸਲ ਪੱਕਣ ਦੀ ਬਜਾਏ ਫਸਲ ਦਾ ਫੂਸ ਬਣ ਚੁੱਕਿਆ, ਕੀ ਹਾਲਾਤ ਨੇ?
ਆਸਾਂ ਤਾਂ ਜੀ ਇਹੀ ਤੀ ਕਿ ਜੀਰੀ ਆਸਾਂ ਕਰਕੇ ਲਾਈ ਤੀ ਕਿ ਆਸਾਂ ਪੂਰ ਚੜਨਗੀਆਂ, ਕਿ ਅਸੀਂ ਵੱਢਾਂਗੇ, ਦੋ ਰੁਪਈਏ ਕਿਸੇ ਦੇ ਮੋੜਾਂਗੇ, ਅਸੀਂ ਕਰਜ਼ਾ ਚੱਕ ਕੇ ਲਿਮਟਾਂ ਕਰਾ ਕੇ ਅਸੀਂ ਖਰਚਾ ਕਰ ਰਹੇ ਹਾਂਗੇ।
ਹੂੰ।
ਅਸੀਂ ਠੇਕੇ ਤੇ ਸਾਡੇ ਕੋਲੇ ਵਾਹਣ ਨੇ, ਪਝੱਤਰ ਪਝੱਤਰ ਹਜ਼ਾਰ ਨੂੰ ਹਰੇਕ ਪਿੰਡ ਦੇ ਵਿੱਚ ਰੇਟ ਚੱਲ ਰਿਹਾ ਜੀ। ਉਹ ਅਸੀਂ ਵੀ ਕਰ ਰਹੇ ਹਾਂਗੇ ਕਿ ਵਿਹਲੇ ਵੀ ਕੀ ਕਰਾਂਗੇ, ਹੋਰ ਸਾਡੇ ਲਵੇ ਕੋਈ ਕੰਮ ਨਹੀਂ ਹੈਗਾ। ਹੁਣ ਇਹ ਤਾਂ ਜੀ ਸੌ ਪਰਸੈਂਟ ਖਤਮ ਆ।
ਹੂੰ
ਹਰੇਕ ਜ਼ਿਮੀਂਦਾਰ ਦੇ ਜਿਹਨੇ ਦਸ ਕਿੱਲੇ ਕਰੇ ਹੋਏ ਨੇ, ਉਹਦੇ ਸੱਤ ਖਤਮ ਨੇ।
ਹੂੰ
ਉਹ ਵੀ ਕੋਈ ਬਸ ਮਾੜੀ ਮੋਟੀ ਕਿਤੇ ਕੋਈ ਸਾਈਡ ਬਚੀ ਆ ਜਾਂ ਕੁਛ ਵੀ ਬਚਿਆ, ਉਹ ਵੀ ਕੋਈ ਵੱਢਣ 'ਚ ਹੈ ਨਹੀਂ।
ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰ ਨੂੰ ਤਾਂ ਜੀ ਕੀ ਕਹਿਣਾ ਚਾਹੁੰਦੇ ਹਾਂ, ਹੈ ਤਾਂ ਸਰਕਾਰ ਦੀ ਸਭ ਕੁਝ ਕਰਿਆ ਹੋਇਆ, ਸਾਰਾ ਕੁਝ ਕਰ ਸਕਦੇ ਨੇ ਜੀ ਇਹ।
ਹੂੰ
ਸਰਕਾਰਾਂ ਦਵਾਈਆਂ ਉਹ ਕਰ ਸਕਦੀਆਂ ਨੇ, ਕਿ ਭੇਜ ਸਕਦੇ ਨੇ ਕਿ ਆਹ ਕਰੋ, ਡਾਕਟਰ ਭੇਜ ਸਕਦੇ ਨੇ, ਪਰ ਕਿਸੇ ਨੇ ਕੁਛ ਵੀ ਨਹੀਂ ਕਰਿਆ ਜੀ। ਇਹ ਸੱਤਵੇਂ ਮਹੀਨੇ ਦੇ ਵਿੱਚ ਬਿਮਾਰੀ ਆਈ ਹੈ ਜੀ ਇਹ।
ਹੂੰ
ਹਰੇਕ ਦਵਾਈਆਂ ਵਾਲੇ ਨੂੰ ਪੁੱਛਿਆ, ਦਵਾਈਆਂ ਵਾਲਿਆਂ ਕੋਲੇ ਅਸੀਂ ਅੱਡ ਲੁੱਟੇ ਗਏ ਹਾਂ। ਜੇ ਸਾਡਾ ਹੋਰ ਕਿੱਲੇ 'ਤੇ ਦਸ ਹਜ਼ਾਰ ਖਰਚਾ ਆਇਆ, ਇਹ 'ਤੇ ਸਾਡਾ ਦ- ਪੰਦਰਾਂ ਹਜ਼ਾਰ ਆਇਆ ਜੀ।
ਹੂੰ
ਇਹ 'ਤੇ ਸਾਨੂੰ ਵੱਧ ਕਰਨਾ ਪਿਆ ਅਤੇ ਅਸੀਂ ਚਾਰ ਚਾਰ ਪੰਜ ਪੰਜ ਸਪਰੇਹਾਂ ਵੀ ਕਰੀਆਂ ਨੇ ਕਿ ਇਹ ਹੁਣ ਵੀ ਠੀਕ ਹੋ ਜੇ, ਹੁਣ ਵੀ ਠੀਕ ਹੋ ਜੇ, ਪਰ ਠੀਕ ਤਾਂ ਕੀ ਹੋਣਾ ਦੀ, ਸਾਡਾ ਖਰਚਾ ਵੱਧ ਆ ਗਿਆ।
ਹੂੰ ਫਿਰ ਹੁਣ ਹੁਣ ਕਿਵੇਂ ਰਿਕਵਰ ਹੋ ਸਕਦਾ, ਕੀ ਲੱਗਦੇ ਨੇ, ਅ, ਕਿਉਂਕਿ ਅ, ਜਿਹੜੀ ਫਸਲ ਆ ਉਹ ਤਾਂ ਖਰਾਬ ਹੋ ਚੁੱਕੀ ਹੈ।
ਨਹੀਂ। ਇਹ ਤਾਂ ਜੀ ਇਹਦਾ ਤਾਂ ਇੱਕੋ ਹੱਲ ਆ ਕਿ ਇਹਦੇ ਵਿੱਚ ਅਸੀਂ ਰੀਪਰ ਫੇਰਾਂਗੇ, ਰੀਪਰ ਫੇਰ ਕੇ ਇਹਨੂੰ ਅੱਗ ਲਾਵਾਂਗੇ। ਇਹ ਕਹਿੰਦੇ ਨੇ ਕਿ ਇਹ ਵਾਇਰਸ ਅੱਗੇ ਜਾਂਦਾ, ਐਂ ਜਾਂਦਾ। ਹੁਣ ਅਸੀਂ ਇਹਨੂੰ ਵਿੱਚ ਵਾਹੁੰਦੇ ਹਾਂ, ਸਾਡੇ ਵਾਹਣ 'ਚ ਵੀ ਜਾ ਸਕਦਾ। ਅਸੀਂ ਅਗਲੀ ਫਸਲ ਕਿਵੇਂ ਕੱਢ ਲਾਂਗੇ?
ਹੂੰ
ਜੇ ਅਗਲੀ ਫਸਲ ਨੂੰ ਹੋ ਗਿਆ ਤਾਂ ਕੌਣ ਸਰਕਾਰ ਜ਼ਿੰਮੇਵਾਰ ਆ? ਸਰਕਾਰ ਸਾਨੂੰ ਕਹਿੰਦੀ ਹੈ ਕਿ ਤੁਸੀਂ ਅੱਗ ਨਹੀਂ ਲਾਉਣੀ।
ਹੂੰ।
ਅਸੀਂ ਇਹਨੂੰ ਵਿੱਚ ਵਾਹ ਦਿੰਦੇ ਹਾਂ ਜੀ। ਪਹਿਲੀ ਗੱਲ ਤਾਂ ਇਹ ਸਾਨੂੰ ਵਾਹੁਣੀ ਪਊ ਜਾਂ ਇਹ ਮਚਾਉਣੀ ਪਊ, ਤੇ ਅਸੀਂ ਇਹਨੂੰ ਵਿੱਚ ਵਾਹ ਦਿੰਦੇ ਹਾਂ, ਜਾਂ ਅਗਲੀ ਅ, ਫਸਲ ਦੀ ਜ਼ਿੰਮੇਵਾਰੀ ਲੈਂਦੀ ਹੈ ਸਰਕਾਰ।
ਹੂੰ ਹੂੰ ਇਹ ਜਿਹੜਾ ਬੀਜ ਸੀ, ਤੁਸੀਂ ਯੂਨੀਵਰਸਿਟੀ ਰਿਕਮੈਂਡਡ ਬੀਜ ਲਾਇਆ?
ਹਾਂ ਜੀ, ਪੀ ਆਰ ਇੱਕ ਸੌ ਇਕੱਤੀ ਲਾਇਆ ਹੋਇਆ ਜੀ।
ਕਿਹੜਾ ਬੀਜ?
ਸਰਕਾਰ ਨੇ ਵੀ ਸਾਨੂੰ ਕਿਹਾ ਕਿ ਪੀ ਆਰ ਇੱਕ ਸੌ ਇਕੱਤੀ ਲਾਓ, ਸਾਨੂੰ ਯੂਨੀਵਰਸਿਟੀ ਨੇ ਵੀ ਕਿਹਾ। ਜੋ ਦਵਾਈਆਂ ਕਹੀਆਂ ਨੇ ਅਸੀਂ ਉਹ ਪਵਾਈਆਂ ਨੇ। ਮਾੜੀ ਕੰਪਨੀ ਦੀ ਅਸੀਂ ਕੋਈ ਸਪਰੇਅ ਨਹੀਂ, ਦਵਾਈ ਨਹੀਂ ਕਰੀ ਹੈਗੀ, ਤੇ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹੂੰ ਓ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ।
ਦਵਿੰਦਰ, ਕੀ ਹਾਲਾਤ ਨੇ ਪਿੰਡ ਦੇ ਵਿੱਚ? ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਹੈ? ਕਿੰਨੇ ਕਿੰਨੇ ਖਰਚੇ ਕਰ ਚੁੱਕੇ ਨੇ? ਕਿੱਦਾਂ ਦੇ ਘਰਾਂ ਦੇ ਹਾਲਾਤ ਨੇ?
ਦੇਖੋ ਜੀ, ਜਿਹੜੀ ਗੱਲ ਹੈ ਆਪਣੀ ਨੁਕਸਾਨ ਵਾਲੀ, ਨੁਕਸਾਨ ਸਾਡੇ ਪਿੰਡ 'ਚ ਬਹੁਤ ਹੋ ਚੁੱਕਿਆ ਹੈ। ਸੌ ਏਕੜ ਤੋਂ ਡੇਢ ਸੌ ਏਕੜ ਤੱਕ ਤਾਂ ਸਾਨੂੰ ਮਤਲਬ ਕਨਫਰਮ ਹੈ, ਇਸ ਤੋਂ ਵੱਧੇ ਹੋਊਗਾ, ਘੱਟ ਨਹੀਂ ਹੈਗਾ। ਦੂਜੀ ਗੱਲ ਹਾਲਾਤਾਂ ਦੀ ਗੱਲ, ਹਾਲਾਤ ਆ ਜੀ ਪਰਿਵਾਰ ਦੇ ਵਿੱਚ ਇੱਕ ਸੋਗ ਵਾਲੀ ਲਹਿਰ ਚੱਲ ਰਹੀ ਹੈ ਜੀ, ਇਹੀ ਲਾ ਲਓ ਤੁਸੀਂ, ਕਿਉਂਕਿ ਸਾਰਾ ਪਰਿਵਾਰ ਟੋਟਲ ਖੇਤੀ ਤੇ ਹੈ ਜੀ।
ਹੂੰ
ਠੀਕ ਹੈ ਨਾ, ਸਾਰਾ ਬੱਚਿਆਂ ਦੀਆਂ ਫੀਸਾਂ, ਜਿੰਨੇ ਵੀ ਕੰਮਕਾਰ ਸਾਰੇ ਖੇਤੀ ਤੋਂ ਨੇ।
ਹੂੰ
ਇਹ ਖੇਤੀ ਤੇ ਇਹ ਤੇ ਜਿੰਨ- ਜਿਹੜੀ ਇਹ ਸਾਡਾ ਲੱਗਿਆ ਹੋਇਆ ਝੋਨਾ ਜੀ, ਇਹ ਤੇ ਟੋਟਲ ਸਾਡਾ ਖਰਚਾ ਆ ਗਿਆ ਜੀ ਟੋਟਲ।
ਹੂੰ
ਜਦੋਂ ਮਤਲਬ ਕਿ ਆਪਣਾ ਵੱਢਣ ਤੱਕ ਹੁੰਦਾ ਹੈ, ਉਹਨਾਂ ਖਰਚਾ ਇਹ ਤੇ ਅਸੀਂ ਕਰ ਚੁੱਕੇ ਹਾਂ।
ਹੂੰ
ਜਦੋਂ ਵੱਢਣ ਦੀ ਵਾਰੀ ਆਈ, ਉਦੋਂ ਇਹਦੇ ਇਹਦੇ ਵੱਢਣ ਦੇ ਕੋਈ ਹਾਲਾਤ ਨਹੀਂ ਜੀ।
ਹੂੰ ਹੁਣ ਕ- ਕੋਈ ਇੱਕ ਦੋ ਪਰਸੈਂਟ ਬਚੀ ਆ ਫਸਲ?
ਇਹ ਕੋਈ ਨਹੀਂ ਬਚੀ ਜੀ, ਇਹ ਟੋਟਲੀ ਸੌ ਪਰਸੈਂਟ ਇਹ ਨੁਕਸਾਨ ਆ ਜੀ। ਇਹਦੇ 'ਚ ਕੋਈ ਕੁਛ ਨਹੀਂ, ਜਿਹੜੀ ਕੋਈ ਆਹ ਬੱਲੀ ਹੈਗੀ ਹੈ ਜੀ, ਇਹ ਫੜਾ ਹੈ।
ਹੂੰ
ਇਹਦੇ 'ਚ ਕੋਈ ਦਾਣਾ ਨਹੀਂ, ਨਾ ਇਹਨੇ ਪੱਕਣਾ, ਇਹ ਫੜਾ ਹੈਗਾ, ਇਹ ਕਾਲਾ ਦਾਣਾ, ਕਿਤੇ ਕਿਤੇ ਕੋਈ ਬੱਲੀ ਹੈ। ਜੇ ਅਸੀਂ ਸਾਰੀ ਕੰਪ- ਕੰਪੈਨ ਫੇਰਾਂਗੇ ਕਿੱਲੇ 'ਚ ਤਾਂ ਵੱਧ ਤੋਂ ਵੱਧ ਕੁਇੰਟਲ ਜੀਰੀ ਦਾ ਮਸਾਂ ਹੋਊਗਾ ਜੀ।
ਤੁਹਾਡਾ ਪ- ਜਿਹੜਾ ਕਹਿ ਸਕਦੇ ਹਾਂ ਕਿ ਕੰਬਾਈਨ ਦਾ ਖਰਚਾ ਨਿਕਲ ਸਕਦਾ ਜੇ
ਮ, ਬਿਲਕੁਲ ਨਹੀਂ ਜੀ, ਕੰਪੈਨ ਦਾ ਖਰਚਾ ਵੀ ਨਹੀਂ ਨਿਕਲਦਾ ਇਹਦੇ 'ਚੋਂ।
ਫਿਰ ਕੀ ਕਰੋਗੇ ਇਹਦਾ?
ਇਹਦਾ ਤਾਂ ਇੱਕੋ ਆਈ, ਹੁਣ ਹੁਣ ਅਸੀਂ ਇਹੀ ਵੇਟ ਕਰਦੇ ਹਾਂ ਵੀ ਹੁਣ ਕਰੀਏ ਤਾਂ ਕਰੀਏ ਕੀ। ਹੋਰ ਵੀ ਕਹਿ ਰਹੇ ਹਾਂ, ਮਹਿਕਮੇ ਨੂੰ ਵੀ ਲਾ ਰਹੇ ਹਾਂ ਮੈਸੇਜ ਵੀ ਸਾਨੂੰ ਕੋਈ ਰਾਏ ਦੇਵੇ। ਸਾਡੇ ਮੁਤਾਬਕ ਤਾਂ ਜੀ ਇਹਦੇ 'ਚ ਮਤਲਬ ਕਿ ਇਹਨੂੰ ਵਾਹੁਣਾ ਪੈਣਾ ਹੈ।
ਹੂੰ
ਬਾਈ ਇਹਦੇ ਹੈਰੋਂ ਫਿਰੂ ਜੀ ਇਹਦੇ 'ਚ, ਹੋਰ ਕੋਈ ਮਤਲਬ ਕਿ ਮਸਲਾ ਹੱਲ ਨਹੀਂ ਹੈਗਾ ਇਹਦਾ।
ਓਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਹੈ ਨਾਮ ਤਾਂ ਜੀ।
ਪਿੰਡ ਕਿਹੜਾ ਜੀ?
ਭੱਟੀਵਾਲਾ ਜੀ।
ਅ, ਜਸਪ੍ਰੀਤ, ਕੀ ਅ, ਫਸਲ ਦੇ ਕਿੱਦਾਂ ਦੇ ਹਾਲਾਤ ਬਣੇ ਹੋਏ ਨੇ? ਕਿਹੜੀ ਬਿਮਾਰੀ ਹੈ? ਕਿੰਨੀਆਂ ਕੁ ਸਪਰੇਹਾਂ ਕਰ ਚੁੱਕੇ ਹੋ?
ਬਿਮਾਰੀ ਦਾ ਤਾਂ ਇਹਦਾ ਜੀ ਕਿਸੇ ਨੂੰ ਕੁਝ ਨਹੀਂ ਪਤਾ ਜੀ। ਹੁਣ ਯੂਨੀਵਰਸਿਟੀ ਵਾਲੇ ਕਹਿੰਦੇ ਨੇ ਵੀ ਇਹ ਟਿੱਡੀ ਰੋਗ ਆ, ਇਹ ਫਲਾਣਾ ਜੀ, ਵੀ ਇਹ ਮ- ਉਹ ਹੈਗਾ ਫੰਗੀ ਸਾਈਡ ਆ, ਸਾਰਾ ਇਸ ਤਰ੍ਹਾਂ ਦੀਆਂ ਦਵਾਈਆਂ ਅਸੀਂ ਕਰਤੀਆਂ ਜਿਹੜੀ ਜਿਹੜੀ ਉਹਨਾਂ ਨੇ ਕਰੀਆਂ ਕਹੀਆਂ ਨੇ, ਪਰ ਫਾਇਦਾ ਇੱਕ ਵੀ ਨਹੀਂ ਹੋਇਆ ਸਾਨੂੰ ਜੀ। ਉਲਟਾ ਤੁਹਾਡੇ ਸਾਹਮਣੇ ਬੁਰਾ ਹਾਲ ਆ।
ਹੂੰ
ਹੁਣ ਜੇ ਅਸੀਂ ਇਹਨੂੰ ਅੱਗ ਲਾਵਾਂਗੇ ਸ- ਤਾਂ ਮਹਿਕਮੇ ਵਾਲੇ ਉਹਦੀ ਆ ਜਾਣਗੇ। ਹੁਣ ਤੱਕ ਕੋਈ ਨਹੀਂ ਆਇਆ ਜੀ।
ਹੂੰ
ਸੈਟਲਾਈਟ ਨਾਲ ਉਹਦੀ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਗ ਲੱਗ ਗਈ।
ਹੂੰ
ਹੁਣ ਉਹਨਾਂ ਨੂੰ ਸੈਟਲਾਈਟ ਨਾਲ ਇਹ ਨਹੀਂ ਦਿੰਦਾ ਵੀ ਜੀਰੀ ਖਰਾਬ ਹੋਈ ਪਈ ਹੈ, ਵੀ ਇੱਥੇ ਕੀ ਜਗ੍ਹਾ ਇਹ ਕਦੋਂ ਐ ਖਤਮ ਹੋਇਆ ਪਿਆ ਖੇਤ, ਵੀ ਇੱਥੇ ਹਰੇ ਬਾਈ ਹੋਣੀ ਚਾਹੀਦੀ ਸੀ, ਜਦ ਕਿ ਉਰੇ ਕੁਛ ਵੀ ਨਹੀਂ ਹੈਗਾ।
ਹੂੰ
ਮਹੀਨਾ ਹੋ ਗਿਆ ਸਾਨੂੰ ਹੈਰਾਨ ਹੁੰਦਿਆਂ ਨੂੰ, ਅ, ਕੋਈ ਮਹਿਕਮੇ ਵਾਲਾ ਨਹੀਂ ਆਇਆ, ਕੋਈ ਕੁਛ ਨਹੀਂ।
ਕਿੰਨਾ ਕੁ ਖਰਚਾ ਕਰ ਚੁੱਕੇ ਹੋ?
ਖਰਚਾ ਤਾਂ ਇਹਦਾ ਸਾਰੀ ਹੋ ਚੁੱਕਿਆ ਜੀ, ਜਿੰਨਾ ਹੁਣ ਤੱਕ ਪੱਕਣ ਤੱਕ ਹੁੰਦਾ ਹੁੰਦਾ ਸਾਰਾ ਹੋ ਗਿਆ ਜੀ।
ਹੂੰ
ਪਰ ਹੁਣ ਵੱਢਣ ਦੀ ਟਾਈਮ ਦੀ ਗਈ, ਹੁਣ ਤੁਹਾਡੇ ਸਾਹਮਣੇ ਕਿਤੇ ਕੋਈ ਕੱਲੀ ਬੱਲੀ ਖੜੀ ਹੈ, ਉਹਨੂੰ ਕੀ ਵੱਢਾਂਗੇ? ਉਹਦਾ ਕਪੈਨ ਨਾਲ ਇਹ ਤੋਂ ਵੀ ਵੱਧ ਖਰਚਾ ਪੈ ਜੂ।
ਹੂੰ।